ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਮਰੜੀ ਪਹੁੰਚੇ ਹੋਏ ਬਾਈ ਜੀ ਨੇ ਕੋਲ ਜੀ। ਦੇਖੋ ਅੱਜ ਵੀ ਨੇ ਉਹ ਚਾਰ ਪੰਜ ਦੇ ਲਗਭਗ ਵੈੜਾ ਸੇਲ ਆ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਵਧੀਆ ਵਧੀਆ, ਬਸ ਚੜ੍ਹਦੀ ਕਲਾ, ਠੀਕ ਠਾਕ ਬਸ ਜੀ।
ਚਲੋ ਵਧੀਆ। ਇਹ ਵੇਖਿਆ ਮਾਲ ਪਿਛਲਾ?
ਹਾਂਜੀ ਹਾਂਜੀ, ਵਿਕਿਆ ਭਾਜੀ।
ਚਲੋ
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Sandeep dairy farm ਤੇ ਵੀ ਜਿਹੜੇ ਵੀ ਵੀਰ ਭੈਣ ਸਤਿਕਾਰਯੋਗ ਆ ਸਾਰੇ, ਸਾਰਿਆਂ ਨੂੰ welcome, ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਬਾਕੀ ਵੀਰ ਮੇਰੇ ਜਿਹੜਾ ਵੀ ਮਾਲ ਡੰਗਰ ਖੜਦਾ ਆਪਣੀ ਤਸੱਲੀ ਕਰਕੇ ਪੂਰੀ ਫੁੱਲ ਖੜਿਆ ਕਰੇ ਤਾਂ ਕਿ ਕੋਈ ਲਾਂਭੇ ਵਾਲੀ ਗੱਲ ਨਾ ਰਵੇ।
ਧੰਨਵਾਦ ਜੀ, ਧੰਨਵਾਦ। ਹਾਂਜੀ ਹਾਂਜੀ ਹਾਂਜੀ
ਬਾਕੀ ਲਾਂਭੇ ਵਾਲੀ ਗੱਲ ਤਾਂ ਕੋਈ ਰਹਿਣ ਦਿੰਦੇ ਨਹੀਂ ਅਸੀਂ।
ਬਿਲ
ਪਹਿਲੀ ਗੱਲ ਤੇ ਵੀ ਜਿਹੜਾ ਵੇਚੀਦਾ ਗੁਰੂ ਮਹਾਰਾਜ ਦੀ ਇੰਨੀ ਕੁ ਕਿਰਪਾ ਵੀ ਵਾਪਸ ਵਾਲਾ ਕੰਮ ਹੀ ਨਹੀਂ ਕਰੀਦਾ ਜੀ, ਕਿਉਂਕਿ ਅਗਲੀ ਤਸੱਲੀ ਕਰਕੇ ਪੂਰੀ ਡੰਗਰ ਫੇਰ ਹੀ ਦੇਈਦਾ ਮੇਰਾ ਵੀਰ।
ਹਾਂ ਬਿਲਕੁਲ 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 ਆ ਰਹੀ। ਹਾਂਜੀ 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 ਹਾਂਜੀ
ਬਾਕੀ ਫਿਰ ਵੀ ਮੇਰਾ ਵੀਰ ਆਪਣੀ ਤਸੱਲੀ ਕਰਕੇ ਪੂਰਾ ਖੜਿਆ ਕਰੇ।
ਬਸ ਜੀ ਬਸ ਬਸ।
ਬਾਕੀ ਵੀਰ ਪਿਛਲੀ ਵਾਰੀ ਪੁੱਛਦੇ ਵੀ ਡਰੈਸ ਡਰੈਸ ਪਿਛਲੀ ਵਾਰੀ ਵੀ ਦੱਸਿਆ ਹੈ ਵੀ ਪਿੰਡ ਮਰੜੀ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ, ਤੇ ਪਿੰਡ ਮਰੜੀ ਕਲਾਂ ਬਾਬਾ ਨਾਮਦੇਵ ਥਰੀਵਾਲ ਲਾਗੇ ਪੈਂਦਾ ਜੇ, ਕੋਈ ਦੂਰ ਨਹੀਂ ਹੈਗਾ।
ਹਾਂਜੀ ਹਾਂਜੀ ਆ ਬਿਲਕੁਲ।
ਥਰੀਵਾਲ ਦੀ ਹੱਦ ਵਿੱਚ ਬੈਠੇ ਆ ਮਰੜੀ ਹੈ, ਤੇ ਗੁਰਦੁਆਰੇ ਦੇ ਕੋਲ ਹੀ ਆਪਣਾ ਘਰ ਆ, ਪੁੱਛਣ ਦੀ ਲੋੜ ਕੋਈ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਜੈਂਤੀਪੁਰ ਤੋਂ ਤਿੰਨ ਕੁ ਕਿਲੋਮੀਟਰ, ਕੱਥੂ ਨੰਗਲ ਤੋਂ ਪੰਜ ਛੇ ਕਿਲੋਮੀਟਰ ਆ, ਤਾਂ ਮਜੀਠੇ ਦਾ ਅੱਠ ਨੌ ਕਿਲੋਮੀਟਰ ਆ।
ਬਿਲਕੁਲ ਜੀ। ਚਲੋ ਚਲੋ
ਬਾਕੀ ਮੇਰਾ ਵੀਰ ਜਿਹੜਾ ਵੀ ਹੁੰਦਾ ਤਸੱਲੀ ਕਰਕੇ ਖੜੇ ਵਾ।
ਚਲੋ ਆ ਜਾਓ। ਕਿੰਨੀਆਂ ਬਾਜੀ ਅੱਜ?
ਅੱਜ ਭਾਜੀ ਹੈਗੀਆਂ ਜੇ ਪੰਜ ਨਗ, ਪੰਜ ਨਗ ਆ।
ਹਾਂਜੀ ਪੰਜ ਨਾ ਗਿਆ।
ਹਾਂਜੀ, ਕਰੋ ਕਰੋ ਭਾਜੀ।
ਕਰੀ ਸ਼ੁਰੂ? ਚਲੋ ਜੀ, ਦੱਸੋ ਜੀ। ਹਾਂਜੀ
ਇਹ ਇਹ ਭਾਜੀ ਆ ਰਾਤੀ ਸੂਈ ਜੇ ਬਾਰਾਂ ਕੁ ਵਜੇ, ਇਹ ਵੱਛਾ ਮਗਰ,
ਅੱਛਾ ਆ ਬੱਚਾ ਜੀ, ਠੀਕ ਆ। ਤੇ ਕਿੰਨਾ ਦੁੱਧ ਕਰੂਗੀ ਜੀ?
ਇਹ ਚੌਦਾਂ ਪੰਦਰਾਂ ਲਾਗੇ ਚੱਲ ਜਾਏਗੀ ਭਾਜੀ।
ਚੌਦਾਂ ਪੰਦਰਾਂ ਕਿਲੋ।
ਹਾਂਜੀ, ਵੱਧ ਵੀ ਜਾ ਸਕਦੀ ਸੇਵਾ ਦੇ ਮੁਤਾਬਕ।
ਲਓ ਜੀ ਤੋਰੋ ਜੀ।
ਬਾਕੀ ਚਵਾਈ ਚਵੂਈ ਇੱਕ ਨੰਬਰ ਦੀ ਇਹਦੀ, ਥਾਮ ਬੜਾ ਜਿਹਾ, ਚਵਾਈ ਬੜੀ ਪੋਲੀ ਭਾਜੀ।
ਥਣ ਥੁਣ ਬੜਾ ਜ਼ਬਰਦਸਤ ਲੱਗਿਆ ਜੀ। ਵਾਹ ਜੀ ਵਾਹ ਵਾਹ, ਠੀਕ ਆ, ਪੂਰੀ ਰਾਜੀ ਬਾਜੀ ਕਿ ਨਹੀਂ?
ਇਹ ਵੱਛੀ ਛਿੱਗੀ ਮੂੰਹੋਂ ਵੀ। ਹਾਂਜੀ ਹਾਂਜੀ,
ਆ ਜਾਓ ਆ ਜਾਓ, ਆ ਜਾਓ, ਲਿਆਓ। ਚਵਾਪ ਸਮਾ ਬਿਲਕੁਲ ਇੱਕ ਨੰਬਰ।
ਬਿਲਕੁਲ ਇੱਕ ਨੰਬਰ ਦਾ ਭਾਜੀ, ਕੋਈ ਲਾਮੇ ਵਾਲੀ ਗੱਲ ਹੀ ਕੋਈ ਨਹੀਂ ਜੀ।
ਲਓ ਜੀ ਦੇਖੋ ਕਰਾਂ ਦੇ। ਬਸ ਠੀਕ ਆ।
ਬਾਕੀ ਵੈੜ ਐ ਠੰਡੀ ਠਾਰ, ਕੋਈ ਗੱਲ ਕੋਈ ਨਹੀਂ ਐ, ਪੂਰੀ ਗੁੰਦੀ ਆ, ਕਿਸੇ ਨੇ ਰੀਝ ਨਾਲ ਸਾਂਭੀ ਆ।
ਨਹੀਂ ਜ਼ਬਰਦਸਤ ਬਾਜੀ, ਪੂਰੀ ਪੂਰੀ ਜ਼ਬਰਦਸਤ ਆ। ਬਿਲਕੁਲ ਬਿਲਕੁਲ ਜੀ।
ਬਾਕੀ ਠੰਡੀ ਠੁੰਡੀ ਹੈ, ਭਾਵੇਂ ਕੋਈ ਜਿੱਦਾਂ ਮਰਜ਼ੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਐ, ਤਸੱਲੀ ਕਰਕੇ ਖੜੇ ਮੇਰਾ ਵੀਰ।
ਹਾਂਜੀ ਹਾਂਜੀ ਬੋਲੋ।
ਸਤਾਹਠ ਹਜ਼ਾਰ ਦੀ ਦੇ ਦਈਏ ਭਾਈ,
ਹੋ ਜੂ ਮਾਨਤਨ
ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
ਪੈਂਹਠ ਹਜ਼ਾਰ ਜਾਣ ਦਿਓ।
ਪੈਂਹਠ ਹਜ਼ਾਰ ਦੀ ਠੀਕ ਹੈ ਭਾਈ, ਪੈਂਹਠ ਹਜ਼ਾਰ ਤੋਂ ਜ਼ਿਆਦਾ ਨਹੀਂ, ਛੋਟ ਹੀ ਕਰਾਂਗੇ ਥੋੜੀ ਬਹੁਤੀ।
ਚਲੋ ਜਾਣ ਦਿਓ ਬਸ ਠੀਕ ਠੀਕ ਆ। ਇਹ ਗੱਭਣ ਹੈ ਜੀ? ਕਿੰਨਾ ਜੀ ਇਹ?
ਇਹ ਭਾਈ ਦੂਜਾ ਸੂਆ ਇਹਦਾ ਵੈੜ ਦਾ, ਐਰ ਸ਼ਹਿਰ ਪਿਓਰ,
ਦੂਜਾ ਸੂਆ ਆਇਰ ਸ਼ਹਿਰ ਹੈ ਨਾ। ਲੋ ਜੀ ਆਇਰ ਸ਼ਹਿਰ ਪਿਓਰ ਦੂਜਾ ਸੂਆ।
ਅਜੇ ਦਿਨ ਵੀ ਚਾਰ ਪੰਜ ਖੜਦੀ ਆ
ਤੇ ਆਹ ਦੇਖੋ ਕਰਾਂ ਦੇ। ਬਸ ਠੀਕ ਆ। ਤੁਸੀਂ ਆਇਰ ਸ਼ਹਿਰ ਬੜੀ ਕੱਢ ਕੱਢ ਲੈ ਕੇ ਆਨੇ ਹੈ।
ਭਾਜੀ, ਤੁਹਾਨੂੰ ਪਤਾ ਐਰ ਸ਼ਹਿਰ ਕਈ ਬੜੇ ਬੰਦ ਮੰਗਦੇ ਆ।
ਹਾਂ
ਬਾਕੀ ਠੰਡੀ ਆ, ਕੋਈ ਚੱਕਰ ਨਹੀਂ ਆ।
ਨਹੀਂ ਠੀਕ ਹੈ ਫਿਰ।
ਬਾਕੀ ਤੋਰਾ ਤਾਰਾ ਵੇਖੋ, ਤੋਰਾ ਤਾਰਾ ਵਧੀਆ ਕਰਮ ਵਾਲੀ ਦਾ, ਠੰਡੀ।
ਹਾਂਜੀ
ਬਾਕੀ
ਇਹ ਫਿਰ ਦੁੱਧ ਕਿੰਨਾ ਕਰ ਜੂਗੀ ਜੀ? ਲਿਆਓ।
ਦੁੱਧ ਭਾਜੀ ਉਹ ਤਾਂ ਅਠਾਰਾਂ ਲੀਟਰ ਪਿਛਲੇ ਸੂਏ ਚ ਹੋਇਆ ਜੇ, ਹੁਣ ਅਗਲੇ ਦੀ ਮਰਜ਼ੀ ਤੇ ਪਤਾ ਨਹੀਂ ਵੀ ਸੱਚ ਆ ਕਿ ਝੂਠ ਆ।
ਹਾਂਜੀ ਹਾਂਜੀ
ਬਾਕੀ ਦੁੱਧ ਸੇਵਾ ਦਾ, ਬਾਕੀ ਵੈੜ ਤੋਂ ਪਤਾ ਲੱਗਦਾ ਵੀ ਦੁੱਧ ਵੈੜ ਵਾਲੀ ਹੈ।
ਖੜੇ ਖੜੇ ਖੜਾਏ ਮਾੜਾ ਜਿਹਾ, ਖੜਾਏ ਵੀਰੇ, ਰੋਕੀ ਰੋਕੀ।
ਖਿਲਾਰੇ
ਹਾਂਜੀ ਹਾਂਜੀ ਬਸ ਠੀਕ, ਤੋਰੋ। ਚਲੋ
ਬਾਕੀ ਵੈੜ ਆ ਨਵੀਂ ਤਰੋਈ ਆ, ਕੋਈ ਰਾਜੀ ਹੈ, ਕੋਈ ਗੱਲ ਨਹੀਂ ਕਿਸੇ ਤੋਂ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਹਾਂਜੀ
ਮੁੱਲ ਤਾਂ ਭਾਜੀ ਭਾਵੇਂ ਇਹਦਾ ਵੀ ਪੈਂਹਠ ਹਜ਼ਾਰ ਕਰ ਲਈਏ,
ਹਾਂਜੀ
ਤਰੇਹਠ ਹਜ਼ਾਰ ਦੀ ਭਾਜੀ ਦੇ ਦਾਂਗੇ।
ਤਰੇਹਠ ਹਜ਼ਾਰ ਦੀ।
ਹਾਂਜੀ,
ਚਲੋ ਜਾਣ ਦਿਓ।
ਉਹ ਲਿਆਓ ਪਰਲੇ, ਉਹ ਵੀ ਗੱਭਣੀ ਆ।
ਇਹ ਵੀ ਗੱਭਣ ਆ ਭਾਜੀ, ਇਹ ਵੀ ਦਿਨ ਖੜਦੀ ਹੈ, ਬਸ ਤਿਆਰ ਹੀ ਆ, ਬਸ ਇੱਕ ਇੱਕ ਦੋ ਦੋ ਦਿਨਾਂ ਦੀ ਆ ਬਸ।
ਸਾ ਬਸ
ਜੇ ਦੋ ਦਿਨ ਤੁਸੀਂ ਨਾ ਆਉਂਦੇ ਤੇ ਭਾਵੇਂ ਇਹ ਵੀ ਸੂ ਪੈਂਦੀਆਂ।
ਹਾਂ, ਲੋ ਜੀ, ਇਹ ਵੀ ਗੱਭਣੀ ਆ, ਪਰ ਗਾਂ ਵਾਲਾ ਥਣ ਵੇਖੋ।
ਇਹ ਬੜੀ ਹੈ, ਬੜੀ ਠੰਡੀ ਆ, ਪਰ ਡਰਦੀ ਬਹੁਤ ਜ਼ਿਆਦੀ ਹੈ ਵੈੜ।
ਇਹ ਬਾਈ ਜੀ ਫਿਰ ਦੁੱਧ ਕਿੰਨਾ ਕਰ ਜੂ ਜੀ?
ਇਹ ਤੇ ਭਾਜੀ ਵੀਹ ਤੋਂ ਪਲੱਸ ਹੀ ਜਾਣ ਵਾਲੀ ਜੇ।
ਅੱਛਾ, ਵੀਹ ਤੋਂ ਪਲੱਸ ਹੀ ਜਾਣ ਵਾਲੀ ਆ।
ਹਾਂਜੀ,
ਠੀਕ ਆ, ਆ ਜਾਓ ਜੀ, ਆ ਜਾਓ, ਆ ਜਾਓ,
ਸਿੱਧੀ ਕਰਕੇ ਤੋਰ ਦੇ।
ਲਿਆਓ। ਠੀਕ ਆ,
ਬਾਕੀ ਵੱਡੀ ਵੈੜ ਆ, ਵੇਖੋ ਪੂਰੀ ਜਾਨ ਚ ਆ।
ਨਹੀਂ ਠੀਕ ਹੈ ਜੀ। ਇਹਦੀ ਬਾਜੀ ਫਿਰ ਕੀਮਤ
ਇਹਦੀ ਭਾਜੀ ਵੇਖ ਲਓ, ਜਿੰਨੇ ਦੀ ਕਹੋ ਦੇ ਦਿੰਦੇ ਵੀ।
ਕਿੰਨੇ ਦੀ ਜੀ?
ਸਤਾਹਠ ਹਜ਼ਾਰ ਦੀ ਦੇ ਦਈਏ।
ਸਤਾਹਠ ਹਜ਼ਾਰ ਦੀ। ਇਹ ਵੀ ਦੋ ਹੀ ਛੱਡ ਦਿਓ, ਪੈਂਹਠ ਹਜ਼ਾਰ ਜਾਣ ਦਿਓ।
ਹਾਂਜੀ, ਚਲੋ ਇਹ ਵੀ ਭਾਜੀ ਪੈਂਹਠ ਹਜ਼ਾਰ ਦੀ ਦੇ ਦਾਂ। ਇਹ ਵੀ ਪੈਂਹਠ ਦੀ, ਇਹ ਵੀ ਪੈਂਹਠ ਦੀ ਤੇ ਇਹ ਤਰੇਹਠ ਦੀ।
ਆ ਵੀ ਇਹ ਰੇਟ ਦੀ। ਚਲੋ ਬਸ ਠੀਕ,
ਹਾਂਜੀ, ਅੱਗੇ ਆ ਗਈ ਭਾਜੀ ਵੱਡੀ, ਇਹ ਵੀਹ ਤੋਂ ਪਲੱਸ ਵਾਲੀ ਜੇ।
ਵੀਹ ਤੋਂ ਪਲੱਸ ਵਾਲੀ।
ਇਹ ਐਚ ਐਫ ਚ ਵੀ ਕ੍ਰੋਸ ਵੀ ਆ ਜਾਂਦੀ ਥੋੜੀ।
ਹਾਂਜੀ, ਇਹ ਵੀ ਖੋਲੋ।
ਬਾਕੀ ਥਣ ਲੇਵਾ ਚੰਗੀ ਤਰ੍ਹਾਂ ਖਾਓ ਐ ਪੂਰੇ।
ਵਹਿੜਾਂ ਸਾਰੀਆਂ ਜ਼ਬਰਦਸਤ ਕੱਢ ਕੇ ਲੈ ਕੇ ਆਉਂਦੇ ਹਨਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਚੀਜ਼ ਸੋਹਣੀ ਹੋਵੇ ਤਾਂ ਹਰ ਕੋਈ ਗਾਹਕ ਫੇਰ ਹੀ ਲੈਂਦਾ। ਉਦਾਂ ਇੱਕ ਲਿਆਂਦੀ ਵਿਚਾਰੀ ਪੱਧਰੀ ਜੀ, ਪਰ ਦੁੱਧ ਉਹਦੇ ਥੱਲੇ ਬਥੇਰਾ ਵਾ।
ਹੂੰ, ਬਾਕੀ
ਥਣ ਲੇਵਾ ਵੇਖੋ ਕਿੱਦਾਂ ਇਹਨੇ ਬਣਾਇਆ ਵਿਚਾਰੀ ਨੇ।
ਕਿਰਪਾ ਤੁਹਾਡੇ ਬਾਬੇ ਨਾਨਕ ਦੇਵ ਦੀ ਕਿ ਨਹੀਂ?
ਹਾਂਜੀ ਹਾਂਜੀ,
ਚੌਂਕ ਦੇ ਵਿਚਾਲੇ ਬੈਠੇ ਆ।
ਚੌਂਕ ਦੇ ਵਿਚਾਲੇ ਬੈਠੇ ਬਾਬੇ। ਬਾਕੀ ਥਰੀ ਵਾਲ ਕੋਲ ਹੀ ਆ, ਥਰੀ ਹਾਂ, ਇਹ ਥਰੀ ਵਾਲ ਦੀ ਹੱਦ ਹੈ ਭਾਜੀ, ਇਹ ਪੈਲੀ ਥਰੀ ਵਾਲ ਦੀ ਆਪਣੇ ਕੋਲ ਤੇ ਬਾਬਾ ਨਾਮਦੇਵ ਜੀ ਸਾਹਮਣੇ ਆ, ਉਹਦੀ ਕਿਰਪਾ ਵਾ।
ਹੈ। ਅੱਛਾ, ਹੂੰ,
ਬਾਕੀ ਤੁਹਾਨੂੰ ਪਤਾ ਹੀ ਆ, ਬਾਕੀ ਤੁਹਾਡੀ ਕਿਰਪਾ ਨਾਲ ਮਾਲ ਵਿਕਦਾ ਹੀ ਜਾਂਦਾ ਜਿਹੜਾ।
ਨਹੀਂ ਨਹੀਂ, ਚਲੋ ਮਹਾਰਾਜ ਦੀ ਕਿਰਪਾ ਜੀ, ਮਹਾਰਾਜ।
ਹਾਂਜੀ ਹਾਂਜੀ,
ਬਸ ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਇਹਦੀ ਭਾਜੀ ਫਿਰ ਕੀਮਤ?
ਇਹ ਜੀ ਭਾਜੀ ਵੇਖ ਲਓ, ਭਾਵੇਂ ਇਹਦੇ ਅੱਸੀ ਹਜ਼ਾਰ ਕਰ ਲਓ, ਭਾਵੇਂ ਇਹਦੀ
ਹਾਂਜੀ,
ਪਝੱਤਰ ਹਜ਼ਾਰ ਦੇ ਦਈਏ ਭਾਜੀ।
ਹੈਂ, ਕਰ ਦੋ ਮਾਨ ਦਾ ਜਨਾਉਂਦਾ।
ਪਝੱਤਰ ਦੀ, ਸੱਤਰ ਦੀ ਦੇ ਦਾਂਗੇ ਭਾਜੀ।
ਚਲੋ ਜਾਣ ਦੋ।
ਅੱਗੇ ਆ ਗਈ ਹੈ ਭਾਜੀ ਇਹ ਸੂਈ ਜੇ, ਇਹ ਸੂਈ ਹੈ ਤੇ ਇਹਦਾ ਆ ਬੱਚਾ ਜੇ ਭਾਜੀ,
ਇਹ ਵੀ ਸੂਈ ਆ, ਬੱਚਾ ਬੜਾ ਟੌਪ ਦਾ ਆ।
ਬੱਚਾ ਟੌਪ ਦਾ, ਮੈਲੇ ਤੇ ਆ ਗਈ ਜੇ।
ਅੱਛਾ,
ਤੇ ਦੁੱਧ ਬਾਰਾਂ ਤੋਂ ਪਲੱਸ ਹੀ ਆ, ਤੁਸੀਂ ਬਾਰਾਂ ਲੀਟਰ ਲਓ।
ਠੀਕ ਆ।
ਬਾਕੀ ਹੈ ਨਵੀਂ ਆ ਵੈੜ, ਉਦਾਂ ਕਿਸੇ ਨੇ ਭੁੱਖ ਭੱਖ ਦੇ ਕਰਕੇ ਥੋੜੀ ਸਾਂਭੀ ਨਹੀਂ ਆ, ਹੈਗੀ ਨਵੀਂ ਆ।
ਹਾਂ,
ਲੇਵਾ ਲੂਆ ਚਵਾਈ ਇੱਕ ਨੰਬਰ ਦੀ ਐ ਪੂਰੀ।
ਠੀਕ ਆ।
ਤੋਰਾ ਵੇਖੋ ਇਹਦਾ,
ਆ ਜਾਓ ਜੀ, ਆ ਜਾਓ। ਇਹਦੀ ਬਾਜੀ ਫਿਰ ਕੀਮਤ
ਵੇਖ ਲਓ ਭਾਈ, ਇਹ ਜਿੰਨੇ ਦੀ ਕਹੋ ਦੇ ਦਿੰਦੇ ਆ। ਦੁੱਧ ਭਾਜੀ ਇਹਨੇ ਵੀ ਚੌਦਾਂ ਪੰਦਰਾਂ ਤੋਂ ਬਾਹਰ ਚੱਲ ਜਾਣਾ ਜੇ।
ਦੱਸ ਦਿਓ। ਅੱਛਾ,
ਹਾਂਜੀ, ਇਹਨੇ ਵੀ ਚੌਦਾਂ ਪੰਦਰਾਂ ਤੋਂ ਅੰਦਰ ਨਹੀਂ ਰਹਿ, ਬਾਰਾਂ ਲੀਟਰ ਤਾਂ ਇਹ ਵੀ ਹੈਗਾ ਨਾ, ਬਾਰਾਂ ਲੀਟਰ ਦੀ ਤੇ ਗਰੰਟੀ ਦਵਾਂਗੇ ਨਾ।
ਚਲੋ ਬਸ ਠੀਕ ਆ। ਹਾਂਜੀ,
ਤਰਤਾਲੀ ਹਜ਼ਾਰ ਦੀ ਦੇ ਦਈਏ ਭਾਜੀ।
ਚਾਲੀ ਦੀ।
ਚਲੋ ਭਾਈ ਚਾਲੀ ਦੀ ਜਾਣ ਦੋ।
ਲਓ, ਚਲੋ ਬਸ ਆਹੀ ਪੰਜ ਵਹਿੜਾਂ। ਲਓ ਜੀ, ਆਹੀ ਪੰਜ ਵਹਿੜਾਂ ਵੀਰਾਂ ਕੋਲ ਜੀ।
ਹਾਂਜੀ ਭਾਜੀ, ਇਹੋ ਹੀ
ਬਾਕੀ ਬਹੁਤ ਸੋਹਣੀ ਵਹਿੜਾਂ ਕਰੀ ਘੁੱਗੀ ਲੇਵਲ ਲੂਵਲ ਦਿਖਾ ਦੇ, ਵੱਡੀਆਂ ਵਹਿੜਾਂ ਪੂਰੀਆਂ ਟੌਪ ਕੁਆਲਿਟੀ।
ਆ
ਆਏ ਸ਼ਹਿਰੀ ਸਮਝ ਲਓ ਏਜੰਸੀ ਇਹਨਾਂ ਕੋਲ, ਆਏ ਸ਼ਹਿਰ ਏਜੰਸੀ ਆ।
ਇੱਧਰ ਆ
ਤੇ ਇੱਥੇ ਆਓ ਮੇਰਾ ਵਿੱਚ ਚੈੱਕ ਕਰੋ, ਚੁਆਈ ਕਰੋ ਆਪਦੀ, ਸਹੀ ਹੈ ਕਿ ਨਹੀਂ ਜੀ?
ਆ ਖਾਓ।
ਚਲੋ ਹੋਰ ਬਾਈ ਜੀ ਫਿਰ?
ਹਾਂ ਬਸ ਠੀਕ ਠਾਕ ਬਾਈ, ਚੜ੍ਹਦੀ ਕਲਾ ਬਾ।
ਬੋਲੋ ਫਿਰ ਨੰਬਰ ਆਪਣਾ।
ਭਾਜੀ ਨੰਬਰ ਹੈ ਬਾ ਤਿਰਾਸੀ ਸੱਠ ਚੌਵੀ ਜ਼ੀਰੋ ਜ਼ੀਰੋ ਅਠਾਹਠ, ਪਿੰਡ ਮਰੜੀ ਕਲਾਂ 'ਚ, ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ, ਬਾਬਾ ਨਾਮਦੇਵ ਜੀ ਲਾਗੇ ਥਰੀਆਲ ਦੇ ਕੋਲ ਸਾਡੇ ਬਸ।
ਚਲੋ ਸਤਿ ਸ਼੍ਰੀ ਅਕਾਲ।
ਬਾਕੀ ਜਿਹੜਾ ਮੇਰਾ ਵੀਰ ਆਉਣਾ, ਬਾਕੀ ਆਪਣੀ ਤਸੱਲੀ ਕਰਕੇ ਖੜੇ। ਸਤਿ ਸ਼੍ਰੀ।